ਤੁਸੀਂ ਕਿਹੜੀ ਕਲਾਸ ਪੜ੍ਹਦੇ? ਮੈਂ ਪਲੱਸ 2 ਜੀ। ਹੈਗੇ ਤਾਂ ਨਿੱਕੇ ਜਿਹੇ ਆ।
वाह, कितनी सारी मछलियाँ आ गई, अब कैसे नहाऊं यहाँ पे? कितनी बड़ी मछली।
ਜਿਹੜਾ ਵੀ ਸ਼ਰਧਾ ਭਾਵਨਾ ਨਾਲ ਸਾਡੇ ਇੱਥੇ ਸੇਵਾ ਕਰੂਗਾ ਨਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਾਡੇ ਪ੍ਰਤੱਖ ਦਰਸ਼ਨ ਹੋਣਗੇ।
ਹਾਂਜੀ, ਆਹ ਗੁਰਦੁਆਰਾ ਸਾਹਿਬ ਦੀ ਪਹੁੰਚ ਗਏ ਆਪਾਂ, ਐਂਟਰੀ ਇੱਥੋਂ ਦੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਆਹ ਲੋ ਖਿਡੌਣੇ ਲੱਗੇ ਹੋਏ ਜੀ, ਬਹੁਤ ਰਸ਼ ਆ ਅੱਜ। ਇਹ ਮੌਸਮ ਠੰਡਾ ਆ, 10:10 ਤੇ ਹੀ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇਖੋ ਐਂਟਰੀ। ਇੱਧਰ ਹਾਲ ਬਣਿਆ ਹੋਇਆ ਸਾਰਾ ਵੱਡਾ ਸਾਰਾ। ਆ ਲੋ, ਇਹ ਕੀ ਚੀਜ਼ ਹੈ ਬਈ? ਬੱਚਿਆਂ ਦੇ ਖੇਡਣ ਵਾਸਤੇ ਆ। ਅਭੀ ਕੁਛ ਵੇਚਦੇ ਪਏ ਰੁਮਾਲ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਰੁਮਾਲ ਵੇਚਦੇ ਪਏ?
ਹਾਂਜੀ ਹਾਂਜੀ।
ਅੱਛਾ ਅੱਛਾ, ਚਲੋ ਸਹੀ ਹੈ। ਹਾਂਜੀ,
ਮੈਂ ਸ਼ਕਲ ਲੋਕੜੀ ਜੀ।
ਕੀ ਕਹਿੰਦਾ ਮੈਂ?
ਮੈਂ ਦੇਖੋ ਕਿੱਦਾਂ ਲੱਗਦੇ ਪਏ।
ਅੱਛਾ, ਉਹ ਮੂੰਹ ਲਗਾਉਂਦਾ ਪਿਆ ਆ, ਉਹ ਚਲੇ ਗਿਆ, ਸ਼ਰਮਾਂਦੇ ਆ ਨਾ ਉਹ। ਠੀਕ ਆ, ਤੁਸੀਂ ਰੁਮਾਲ ਵੇਚਦੇ ਨਾ। ਚਲੋ ਠੀਕ ਹੈ ਭਾਈ, ਓਕੇ। ਉਹ ਬੰਦਾ ਸ਼ਰਮਾ ਗਿਆ ਥੋੜਾ ਜਿਹਾ। ਆ ਇੱਧਰ ਪਾਣੀ ਦੀ ਸੇਵਾ ਲੱਗੀ ਹੋਈ ਆ। ਇੱਧਰਲੀ ਸਾਈਡ ਤੇ ਗਠੜੀ ਘਰ ਆ, ਬੈਗ ਰੱਖ ਸਕਦੇ ਆ ਆਪਣੇ, ਸ਼ੂਜ਼ ਵਗੈਰਾ ਵੀ ਇੱਧਰ ਹੀ ਉਤਾਰ ਸਕਦੇ ਆ। ਆਪਾਂ ਪਹਿਲਾਂ ਪਾਣੀ ਪੀ ਲਈਏ, ਪਾਣੀ ਫ੍ਰੀ ਸੇਵਾ ਲੱਗੀ ਹੋਈ ਆ, ਠੰਡਾ ਪਾਣੀ। ਪਾਣੀ ਠੰਡਾ ਬਹੁਤ ਹੀ, ਇੰਨਾ ਠੰਡਾ ਪਾਣੀ ਮੈਂ ਪੀਂਦਾ ਨਹੀਂ ਆ। ਇੱਧਰ ਆਪਾਂ ਸ਼ੂਜ਼ ਜਮ੍ਹਾਂ ਕਰਾ ਦਈਏ। ਆ ਗੁਰਦੁਆਰਾ ਸਾਹਿਬ ਦੀ ਐਂਟਰੀ ਇੱਧਰ ਆ, ਗਠੜੀ ਘਰ ਇੱਧਰ ਆ, ਸ਼ੂਜ਼ ਇੱਧਰ ਜਮ੍ਹਾਂ ਹੋ ਜਾਣੇ ਆ। ਸ਼ੂਜ਼ ਉਤਾਰ ਦਈਏ। ਅੱਛਾ, ਉਹ ਤਾਂ ਗਠੜੀ ਘਰ ਆ, ਸ਼ੂਜ਼ ਉੱਧਰ ਜਮ੍ਹਾਂ ਹੋਣੇ ਆ, ਜੋੜਾ ਘਰ ਉੱਧਰ ਆ। ਮੈਂ ਭੁਲੇਖੇ ਨਹੀਂ ਆ ਗਿਆ, ਮੈਂ ਕਿਹਾ ਪਤਾ ਨਹੀਂ ਸ਼ਾਇਦ ਜੋੜਾ ਘਰ ਆ, ਜੋੜਾ ਘਰ ਤਾਂ ਆਇਆ ਇੱਧਰ ਆ। ਸ਼ੂਜ਼ ਕਰਾ ਦਈਏ ਜਮ੍ਹਾਂ, ਸ਼ੂਜ਼ ਸਾਡੇ ਉੱਧਰ ਉਤਰ ਜਾਂਦੇ ਆ। ਆਹ ਸੇਵਾ ਚੱਲਦੀ ਵੀ ਇੱਧਰ। 15 ਨੰਬਰ ਮਿਲਿਆ ਆਪਾਂ ਨੂੰ, 15 ਨੰਬਰ ਮਿਲਿਆ। ਸੰਭਾਲ ਕੇ ਰੱਖਣਾ ਪੈਣਾ, ਕਈ ਵੇਲੇ ਇੱਧਰ ਉੱਧਰ ਹੋ ਜਾਂਦਾ ਸਮਾਨ ਦੇ ਵਿੱਚ। ਹੱਥ ਧੋ ਲਈਏ ਆਪਾਂ। ਇੱਧਰ ਥੱਲੇ ਪੈਰ ਧੋਣ ਵਾਸਤੇ।
ਆ ਗੁਰਦੁਆਰਾ ਸਾਹਿਬ ਦੀ ਐਂਟਰੀ ਆ ਇੱਧਰੋਂ ਦੀ। ਇੱਕ ਵਾਰੀ ਗੁਰਦੁਆਰਾ ਸਾਹਿਬ ਅੰਦਰ ਜਾਣ ਤੋਂ ਪਹਿਲਾਂ ਪਰਮਿਸ਼ਨ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਈ, ਕੈਮਰਾ ਲੈ ਜੀ ਅੰਦਰ? ਠੀਕ ਹੈ, thank you. Permission ਲੈਣੀ ਜ਼ਰੂਰੀ ਆ, ਆਪਾਂ ਜਦੋਂ ਵੀ ਕਿਤੇ ਐਂਟਰੀ ਕਰੀਏ ਪਰਮਿਸ਼ਨ ਲੈਣੀ ਬਹੁਤ ਜ਼ਰੂਰੀ ਹੈ, ਕਿਤੇ ਵੀ ਜਾਈਏ ਤਾਂ। ਇੱਧਰੋਂ ਦੀ ਕੜਾਹ ਪ੍ਰਸ਼ਾਦ ਦੀ ਦੇਗ ਹੋਣੀ ਆ, ਇੱਧਰੋਂ ਦੀ ਪ੍ਰਸ਼ਾਦ ਲੈ ਲਈਏ। ਇੱਧਰ ਬੀਬੀਆਂ ਦੀ ਲਾਈਨ ਲੱਗੀ ਆ, ਇੱਧਰ ਆਇਆ ਜੀ। ਠੀਕ, ਸ਼ੁਕਰੀਆ। ਆਹ ਲਓ ਜੀ, ਪਰਚੀ ਅਲੱਗ ਕੱਟਦੇ ਆ ਤੇ ਪ੍ਰਸ਼ਾਦ ਦੂਜੇ ਪਾਸੇ ਮਿਲਦਾ ਆ। ਆਨਲਾਈਨ ਪਰਚੀ ਕੱਟ ਹੁੰਦੀ ਆ। ਆਹ ਗੁਰਦੁਆਰਾ ਸਾਹਿਬ ਦੀ ਲੁੱਕ ਦੇਖੋ ਜਰਾ। ਅੱਛਾ, ਇੱਧਰੋਂ ਦੀ ਰਸਤਾ। ਆਹ ਨਿਸ਼ਾਨ ਸਾਹਿਬ ਦੇਖੋ ਕਿੱਡਾ ਉੱਚਾ ਲੱਗਾ। ਉੱਪਰ ਆਹ ਸ਼ੈੱਡ ਬਣਾਈ ਹੋਈ ਹੈ ਦੇਖੋ, ਤਾਂ ਕਿ ਧੁੱਪ ਤੋਂ ਗਰਮੀ ਤੋਂ ਬਚਿਆ ਜਾ ਸਕੇ। ਗਰਮੀ ਬਹੁਤ ਹੁੰਦੀ ਤੇ ਇਸ ਕਰਕੇ ਇਹਦੇ ਵਾਸਤੇ ਸ਼ੈੱਡ ਬਣਾਈ ਆ, ਜਾਂ ਮੀਂਹ ਪਵੇ ਹਰ ਚੀਜ਼ ਤੋਂ। ਪ੍ਰਸ਼ਾਦ ਕਿੱਥੇ ਦੇ ਹੋਣਾ? ਕੜਾਹ ਪ੍ਰਸ਼ਾਦ ਨੂੰ ਭੋਗ ਇੱਥੇ ਲਵਾਓ ਜੀ। ਆ ਇੱਥੇ ਦੇ ਹੋਣਾ ਪ੍ਰਸ਼ਾਦ। ਸਾਰਾ ਸਿਸਟਮੈਟਿਕਲੀ ਪੱਕਾ ਬਣਾਤਾ ਹੈ, ਪਰਮਾਨੈਂਟ ਹੀ। ਸ਼ੁਕਰੀਆ। ਲਿਫਾਫਾ ਵੀ ਲੈਣਾ ਪੈਣਾ ਆਪਾਂ ਨੂੰ ਇੱਕ।
ਇਹ ਕਿਹੜਾ ਚੈਨਲ ਆਪਣਾ?
ਭਾਈ Virjaspal, Virjaspal ਭਾਜੀ।
ਹਾਂਜੀ, Virjaspal.
ਹਾਂਜੀ।
ਚਲੋ
ਅੱਛਾ ਲਿਫਾਫਾ, ਸ਼ੁਕਰੀਆ ਭਾਈ। ਇਹ ਖੋਲ ਦੋਗੇ ਮਾੜਾ ਜਿਹਾ?
ਮੈਂ ਤਾਂ ਆਪਣਾ ਖੋਲਣਾ ਪਹਿਲਾਂ।
ਇੱਕ ਹੱਥ ਨਾਲ ਖੋਲਣਾ ਔਖਾ ਜਾਣਾ।
ਚਲੋ ਆਪਾਂ ਬਾਹਰ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੋਂ। ਇੱਧਰ ਲੰਗਰ ਲੱਗਾ ਸ਼ਾਇਦ, ਹਾਂ ਲੰਗਰ ਲੱਗਾ, ਚਾਹ ਦਾ ਲੰਗਰ ਆ ਇੱਥੇ। ਥੱਲੇ ਬੜਾ ਰਸ਼ ਆ। ਭੋਰਾ ਸਾਹਿਬ ਆ ਥੱਲੇ। ਭੋਰਾ ਸਾਹਿਬ ਤੇ ਬੇਰੀ ਸਾਹਿਬ ਤੋਂ ਅੰਦਰ ਜਾਣ ਦਾ ਰਸਤਾ। ਇੱਥੇ ਪਤਾ ਨਹੀਂ ਅੰਦਰ ਕੈਮਰਾ ਲਿਜਾ ਸਕਦੇ ਕਿ ਨਹੀਂ ਲਿਜਾ ਸਕਦੇ, ਪੁੱਛਣਾ ਪੈਣਾ, ਪਰਮਿਸ਼ਨ ਲੈਣੀ ਪੈਣੀ ਇੱਕ ਵਾਰੀ। ਉਹ ਬਾਬਾ ਜੀ ਹੈਗੇ, ਉਹਨਾਂ ਤੋਂ ਪੁੱਛ ਲੈਂਦੇ ਆ, ਇਹ ਸੇਵਾਦਾਰ ਲੱਗਦੇ ਸ਼ਾਇਦ। ਸੀਗਾ ਬਾਬਾ ਜੀ, ਇੱਥੇ ਕੈਮਰਾ ਲਿਜਾ ਸਕਦੇ ਆਪਾਂ ਅੰਦਰ?
ਹਾਂਜੀ ਭਾਜੀ, ਲੈ ਜਾਓ, ਕੋਈ ਨਹੀਂ।
ਠੀਕ ਹੈ, ਠੀਕ ਹੈ, ਆਪਾਂ ਨੂੰ ਪਰਮਿਸ਼ਨ ਹੈਗੀ ਆ ਭੋਰਾ ਸਾਹਿਬ ਦੇ ਅੰਦਰ। ਚਲੋ ਜਾਂਦੇ ਆ, ਪਰ ਭੀੜ ਬਹੁਤ ਅੰਦਰ ਦਾ। ਚਲੋ ਬਹੁਤ ਰਸ਼ ਹੈ ਇੱਥੇ। ਆ ਬੇਰੀ ਸਾਹਿਬ, ਬੇਨਤੀ ਹੈ ਕਿ ਬੇਰੀ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਹੋਇਆ ਕਿਰਪਾ ਕਰਕੇ ਹੱਥ ਨਾ ਲਾਓ ਜੀ। ਆਪ ਦੇਖੋ ਕਿੰਨੀ ਪੁਰਾਣੀ ਬੇਰੀ ਆ, ਪਵਿੱਤਰ ਬੇਰੀ। ਆ ਭੋਰਾ ਸਾਹਿਬ ਦੇ ਅੰਦਰ ਤਾਂ ਬਹੁਤ ਰਸ਼ ਹੈ ਇੱਥੇ। ਚਲੋ ਲਾਈਨ 'ਚ ਲੱਗ ਜਾਈਏ।
ਕਿਹੜਾ ਏਰੀਆ ਆਪਣਾ ਹੁੰਦਾ?
ਆਪਾਂ ਭਾਈ Jalandhar ਤੋਂ ਹੀ ਆ।
ਅੱਛਾ, ਥੋੜਾ ਪੁੱਛਣਾ ਸੀਗਾ, ਮੈਂ ਆਪਣਾ ਨੰਬਰ ਦੇ ਕੇ ਜਾਇਆ ਮੇਰਾ ਦੂਜਾ ਕਾਰਾਂ ਵਾਲਾ ਚੈਨਲ ਆ ਪੁਰਾਣਾ ਕਰਕੇ ਆ, ਮੇਰਾ ਸੇਲ ਪਰਚੇਸ ਦਾ ਕੰਮ ਆ, ਸੈਕਿੰਡ ਹੈਂਡ ਸਾਰਾ।
ਹਾਂਜੀ, ਤੁਸੀਂ ਕਿੱਥੋਂ? ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਬਾਰੇ ਤਾਂ ਉਹ ਲੈਣੀ ਸੀ। ਚਲੋ ਕੋਈ ਨਹੀਂ, ਤੁਹਾਡੇ ਨਾਲ ਕੰਟੈਕਟ ਕਰ ਲਾਂਗੇ ਜਦੋਂ ਆਪਾਂ ਵੀ ਲਾਗੇ ਆ ਤੁਹਾਡੇ Jalandhar ਦੇ sultanpur ਲਾਗੇ ਨਹੀਂ ਹਮੀਰਾ ਪਿੰਡ, ਹਮੀਰਾ ਪਿੰਡ ਦੇ ਉੱਥੇ ਹੀ ਆ।
ਅੱਛਾ ਅੱਛਾ, ਹਾਂਜੀ ਹਾਂਜੀ, ਠੀਕ ਹੈ। ਆ ਭੋਰਾ ਸਾਹਿਬ ਆ, ਤਪ ਸਥਾਨ ਹੈ। Jalandhar ਵੀ ਜਾਇਆ ਜਾ ਸਕਦਾ। ਉਹ ਭਾਈ ਪਿੱਛੇ ਬੈਠੇ ਹੋਏ ਆ, ਜਿਹੜੇ ਪਾਠ ਕਰਨ ਵਾਲੇ ਆ, ਸਾਰੇ ਉੱਧਰ ਜਾ ਕਰਦੇ ਆ। ਇੱਧਰੋਂ ਵੀ ਜੋਤ ਜਗਦੀ ਪਈ ਆ।
ਇਹ ਬੇਰੀ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਸ਼ਰਧਾਲੂ ਜਿਹੜੇ ਭਾਈ ਭਗੀਰਥ ਜੀ ਇੱਥੋਂ ਮਲਸੀਆਂ ਤੋਂ ਸੀਗੇ, ਉਹ ਰੋਜ਼ਾਨਾ ਗੁਰੂ ਨਾਨਕ ਪਾਤਸ਼ਾਹ ਵਾਸਤੇ ਦਾਤਣ ਲੈ ਕੇ ਆਉਂਦੇ ਸੀ ਅਤੇ ਉਹ ਉਹਨਾਂ ਨੂੰ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੋ ਗਈ।
ਠੀਕ ਹੈ, ਠੀਕ ਹੈ ਜੀ।
ਉਹਨਾਂ ਨੂੰ ਗਿਆਨ ਸੀਗਾ ਕਿ ਮਹਾਰਾਜ ਨੇ ਜਦੋਂ ਉਦਾਸੀਆਂ ਕਰਨ ਚਲੇ ਗਏ ਨਾ ਇੱਥੋਂ, ਤੇ ਉਹਨਾਂ ਵਾਪਸ ਨਹੀਂ ਆਉਣਾ।
ਠੀਕ ਹੈ। ਹਾਂਜੀ। ਠੀਕ ਆ।
ਤੇ ਉਹ ਕੁਦਰਤੀ ਇੱਕ ਦਿਨ ਲੈ ਕੇ ਆਏ ਸੀ ਬੇਰੀ ਸਾਹਿਬ ਦੀ ਦਾਤਣ। ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀਗਾ ਵੀ ਉੱਥੇ ਬੇਰੀ ਦਾਤਣ ਕੀਤੀ।
ਅੱਛਾ। ਹਾਂਜੀ।
ਦਾਤਣ ਕਰਨ ਤੋਂ ਬਾਅਦ ਉਹਨਾਂ ਨੇ ਇੱਥੇ ਉਹ ਗੱਡ ਦਿੱਤੀ। ਉਹ ਕਹਿੰਦੇ ਵੀ ਜਿਹੜਾ ਵੀ ਸ਼ਰਧਾ ਭਾਵਨਾ ਨਾਲ ਸਾਡੇ ਇੱਥੇ ਸੇਵਾ ਕਰੂਗਾ ਨਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਾਡੇ ਪ੍ਰਤੱਖ ਦਰਸ਼ਨ ਹੋਣਗੇ, ਵੀ ਆਹ ਸਾਡੀ ਨਿਸ਼ਾਨੀ ਆ ਇੱਥੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਨਿਸ਼ਾਨੀ ਦੇ ਤੌਰ 'ਤੇ ਬੇਰੀ ਸਾਹਿਬ ਤੇ ਬੇਰੀ ਸਾਹਿਬ ਦੇ ਨਾਂ 'ਤੇ ਹੀ ਗੁਰਦੁਆਰੇ ਦਾ ਨਾਮ ਬੇਰ ਸਾਹਿਬ ਪਿਆ।
ਅੱਛਾ ਅੱਛਾ, ਠੀਕ ਆ।
ਹਾਂ,
ਇਸ ਬੇਰੀ ਦੇ ਨਾਮ ਤੇ ਹੀ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ ਬੇਰ ਸਾਹਿਬ ਆ।
ਉਹ ਮਹਾਰਾਜ ਦਾ ਤਪ ਸਥਾਨ ਆ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ 14 ਸਾਲ 9 ਮਹੀਨੇ 13 ਦਿਨ ਤਪ ਕੀਤਾ।
ਅੱਛਾ, ਜਿਹੜਾ ਅੰਦਰ ਤਪ ਸਥਾਨ ਬਣਿਆ ਉੱਥੇ 14 ਸਾਲ ਤੱਕ ਰਹੇ, 15 ਕਿੰਨੇ ਸਾਲ ਤੱਕ ਰਹੇ ਇੱਥੇ ਗੁਰੂ ਨਾਨਕ ਸਾਹਿਬ?
ਹਾਂ, ਹਾਂਜੀ ਹਾਂਜੀ। ਤਕਰੀਬਨ ਇੱਥੇ ਤਾਂ ਮਹਾਰਾਜ 22-23 ਸਾਲ ਤੱਕ ਰਹੇ।
ਠੀਕ ਹੈ, 22-23 ਸਾਲ ਤੱਕ, ਠੀਕ ਆ।
ਹਾਂਜੀ। ਬੇਬੇ ਨਾਨਕ ਜੀ ਇੱਥੇ ਰਹਿੰਦੇ ਸੀ, ਉਹਨਾਂ ਦਾ ਕਰਕੇ ਸੀ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਵੀ ਇੱਥੇ ਰਹੇ ਆ ਅਤੇ ਮੋਦੀਖਾਨਾ ਇੱਥੇ ਕੀਤਾ ਅਤੇ ਫਿਰ ਉਹਨਾਂ ਦਾ ਸ਼ਾਦੀ ਹੋਈ।
ਹਾਂਜੀ।
ਸ਼ਾਦੀ ਤੋਂ ਬਾਅਦ ਫਿਰ ਬੱਚੇ ਦੋ ਇੱਥੇ ਜਿਹੜੇ ਲਖਮੀ ਦਾਸ ਜੀ ਅਤੇ ਬਾਬਾ ਸ਼੍ਰੀ ਚੰਦ ਜੀ ਇੱਥੇ ਹੋਏ।
ਹਾਂਜੀ। ਅੱਛਾ ਅੱਛਾ। ਠੀਕ ਹੈ ਜੀ, ਠੀਕ ਹੈ ਜੀ। ਚਲੋ ਠੀਕ ਹੈ, ਸ਼ੁਕਰੀਆ ਜੀ, ਚੰਗਾ ਜੀ।
ਬੇਟੇ ਅੰਦਰ ਨੂੰ
ਇੱਧਰ ਸਰੋਵਰ ਸਾਹਿਬ ਬਣਿਆ ਹੋਇਆ, ਇਹ 'ਚ ਮੱਛੀਆਂ ਵੀ ਹੈਗੀਆਂ ਵਾ, ਉਹ ਮੱਛੀਆਂ ਵੀ ਹੈਗੀਆਂ ਇਹਦੇ ਵਿੱਚ ਤਾਂ। ਆ ਜਾਓ ਮੱਛੀਆਂ ਦੇਖੀਏ ਸਰੋਵਰ ਦੇ ਵਿੱਚ। ਉਹ ਕਿੱਡੀ ਵੱਡੀ ਮੱਛੀ ਆ।
वाह, कितनी सारी मछलियाँ आ गई, अब कैसे नहाऊं यहाँ पे? नहाऊं। कितनी बड़ी मछली!
ਮੱਛੀਆਂ ਦੇਖੋ ਕਿੰਨੀਆਂ ਜ਼ਿਆਦੀਆਂ ਵਾ।
तेरे को छोड़ दूंगी इन पे। हाँ, तेरे को छोड़ दूंगी ना रात।
ਮੱਛੀਆਂ ਘੁੰਮਦੀਆਂ ਵੀ ਇੱਧਰਲੇ ਪਾਸੇ ਹੀ ਆ, ਅੰਦਰਲੇ ਪਾਸੇ ਨਹੀਂ ਹੈਗੀਆਂ, ਕਿਨਾਰੇ ਕਿਨਾਰੇ ਤੇ ਜ਼ਿਆਦੀਆਂ ਵਾ। ਸੰਤਰੀ ਰੰਗ ਦੀਆਂ ਮੱਛੀਆਂ।
ਕਿੱਦਾਂ ਭਾਈ?
ਸਤਿ ਸ਼੍ਰੀ ਅਕਾਲ ਜੀ।
ਭਾਈ ਵਲੌਗਰ ਭਾਈ,
ਹਾਂਜੀ ਭਾਜੀ, ਹਾਂਜੀ।
ਭਾਈ YouTube channel ਨਾਮ?
ਚੈਨਲ ਭਾਜੀ ਲਿਖ ਲਓ ਭਾਜੀ, ਇੱਦਾਂ ਕਿੱਦਾਂ ਦੱਸਾਂ, ਹੈ ਨਹੀਂ ਹੈਗਾ ਮੋਬਾਈਲ ਆ, ਲਿਖ ਲਓ।
ਹਾਂਜੀ। ਅੱਲੇ ਭਾਈ ਅਸੀਂ ਆ ਲਾਗੇ ਹੀ ਪਿੰਡ ਤੋਂ ਗਿੱਲਾਂ ਤੋਂ।
ਤੁਸੀਂ ਕਿੱਥੋਂ ਆਏ ਭਾਜੀ? ਅੱਛਾ, ਲਾਗੇ ਪਿੰਡ ਤੋਂ ਆਏ ਤੁਸੀਂ। ਤੁਸੀਂ ਆਉਂਦੇ ਰਹਿੰਦੇ ਹੋਣੇ ਫਿਰ ਤਾਂ?
ਹਾਂਜੀ, ਅਸੀਂ ਰੋਜ਼ ਆਏ, ਹਰੇਕ ਐਤਵਾਰ ਆਈਦਾ।
ਅੱਛਾ, ਹਰ ਸੰਡੇ ਆਉਂਦੇ, ਠੀਕ ਹੈ। ਤੁਸੀਂ ਪੜ੍ਹਦੇ ਆ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ?
ਭਾਈ ਮੈਂ ਪਲੱਸ 1 ਤੇ।
ਪਲੱਸ 1 ਚ ਹੋ ਗਏ? ਦੇਖਣ ਤਾਂ ਛੋਟੇ ਜਿਹੇ ਲੱਗਦੇ ਆ। ਤੁਸੀਂ ਕਿਹੜੀ ਕਲਾਸ ਪੜ੍ਹਦੇ?
ਮੈਂ ਪਲੱਸ 2।
ਪਲੱਸ 2 ਚ? ਹੈਗੇ ਤਾਂ ਨਿੱਕੇ ਜਿਹੇ ਆ। ਜੀ ਇਹਦੇ ਤੇ ਆਊਗੀ ਵੀਡੀਓ। ਠੀਕ ਹੈ ਜੀ, ਓਕੇ ਭਾਜੀ, thank you.
ਹਾਂਜੀ।
ਚਲੋ ਆਪਾਂ ਥੋੜ੍ਹੀ ਦੇਰ ਲਈ ਚਾਰਜਿੰਗ ਵਾਲਾ ਪੁਆਇੰਟ ਲੱਭ ਲਈਏ। ਇੱਥੇ ਕੋਈ ਚਾਰਜਿੰਗ ਵਾਲਾ ਪੁਆਇੰਟ ਮਿਲ ਜੂਗਾ? ਚਾਰਜਿੰਗ ਪੁਆਇੰਟ ਮਿਲ ਜੂਗਾ? ਕੈਮਰੇ ਦੀ ਬੈਟ ਬਾਹਰ ਨਹੀਂ ਹੈਗਾ ਕਿਤੇ ਕੋਈ?
ਅੰਦਰ ਹੀ ਹੋਣਾ ਭਾਈ, ਬਾਹਰ ਤਾਂ ਨਹੀਂ ਹੋਣਾ।
ਜਿੱਧਰ
ਓਏ ਬਾਹਰ ਚਾਰਜਿੰਗ ਪੁਆਇੰਟ ਮਿਲ ਜੂ।
ਉਹ ਹੈਗਾ ਉੱਧਰ ਲੱਗਾ, ਉਹ ਲੱਗਾ, ਉਹ ਸਾਹਮਣੇ ਲੱਗਾ। ਇਹ ਬਣਿਆ ਕੀ ਆ, ਸਥਾਨ ਕਾਹਦਾ ਆ?
ਇੱਥੇ ਭਾਈ ਜਿਹੜੇ ਅਖੰਡ ਪਾਠ ਸਾਹਿਬ ਨੇ ਸੁੱਖ ਦੇ, ਉਹ ਇੱਥੇ ਰੱਖ ਹੁੰਦੇ ਪਾਠ।
ਅੱਛਾ ਅੱਛਾ, ਪਾਠ ਇੱਧਰ ਰੱਖ ਹੁੰਦੇ ਆ ਜਿਹੜੇ ਅਖੰਡ ਪਾਠ ਸਾਹਿਬ ਹੁੰਦੇ ਆ।
ਹਾਂਜੀ।
ਠੀਕ ਆ, ਉੱਧਰ ਮੇਨ ਗੁਰਦੁਆਰੇ 'ਚ ਨਹੀਂ ਹੁੰਦੇ ਉਹ, ਇੱਧਰ ਅਲੱਗ ਹੀ ਬਣਾਇਆ ਉਹ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਇੱਥੇ ਹੁੰਦਾ ਪਾਠ। ਆਜੋ ਬੇਈਂ ਸਾਹਿਬ ਦੇ ਦਰਸ਼ਨ ਕਰੀਏ। ਆ ਕਿੰਨੇ ਵਧੀਆ ਫੁੱਲ ਬੂਟੇ ਲਾਏ ਹੋਏ ਆ ਇੱਧਰ। ਆ ਬੇਈਂ ਬਿਲਕੁਲ ਸਾਫ਼ ਕੀਤੀ ਹੋਈ ਆ। ਇਹ ਸਫਾਈ ਚੱਲਦੀ ਰਹਿੰਦੀ ਹੈ ਰੈਗੂਲਰ, ਤਾਂ ਹੀ ਇੰਨੀ ਸਾਫ਼ ਆ। ਆਹ ਦੇਖੋ ਜੀ, ਬੇਈਂ ਦੇ ਕਰੋ ਦਰਸ਼ਨ। ਆਹ ਵਿੱਚ ਪਾਈਪ ਲਗਾਏ ਹੋਏ ਆ ਤਾਂ ਕਿ ਇਸ ਤੋਂ ਅੱਗੇ ਨਾ ਜਾ ਸਕੋ ਜੇ ਇਸ਼ਨਾਨ ਕਰਨਾ ਤੇ। ਬੇਈਂ ਦੇ ਵਿੱਚ ਮੱਛੀਆਂ ਦੇਖੋ ਕਿੰਨੀਆਂ ਬਰੀਕ ਬਰੀਕ ਜਿਹੀਆਂ ਦੌੜ ਗਈਆਂ। ਜਿੱਦਾਂ ਮੈਂ ਥੱਲੇ ਗਿਆ ਨਾ, ਪਤਾ ਨਹੀਂ ਇਹ 'ਚ ਦਿਖਦੀਆਂ ਹੋਣੀਆਂ ਕਿ ਨਹੀਂ। ਬਹੁਤ ਜ਼ਿਆਦੀਆਂ ਮੱਛੀਆਂ ਦੇਖੋ, ਆ ਬਰੀਕ ਬਰੀਕ ਜਿਹੀਆਂ, ਜਿੱਦਾਂ ਹੀ ਲੱਗੇ ਆ ਉਹ ਨਾਲ ਹੀ ਦੌੜ ਜਾਂਦੀਆਂ ਮੱਛੀਆਂ ਵਾ। ਆਹ ਦੇਖੋ ਸਾਰੀਆਂ ਦੌੜਦੀਆਂ ਪਈਆਂ। ਆ ਜਾਓ ਬ੍ਰਿਜ ਦੇ ਉੱਤੇ ਜਾ ਕੇ ਉੱਥੋਂ ਹੀ ਦੇਖਦੇ ਆ। ਇੱਥੇ ਬ੍ਰਿਜ ਬਣਿਆ, ਇੱਧਰੋਂ ਦੀ ਹੈਗਾ ਰਾਹ, ਇੱਧਰੋਂ ਦੀ ਜਾ ਸਕਦੇ ਆ। ਆ ਵੀਡੀਓ ਸ਼ੂਟਿੰਗ ਹੁੰਦੀ ਪਈ ਆ, ਫੋਟੋ ਖਿੱਚਦੇ ਭਾਜੀ, ਸਹੀ ਆ। ਆ ਦੇਖੋ 12:45 ਹੋ ਗਿਆ, ਪਰ ਥੋੜ੍ਹੀ ਜਿਹੀ ਨਾ ਗਰਮੀ ਵੱਧ ਗਈ ਆ ਇਸ ਟਾਈਮ। ਇੱਧਰੋਂ ਦੀ ਦੇਖੋ ਚੌੜੀ ਹੋ ਜਾਂਦੀ ਹੈ ਬੇਈਂ ਜ਼ਿਆਦਾ, ਹੋਰ ਵੱਡੀ ਹੋ ਜਾਂਦੀ, ਲੱਗਦਾ ਤਾਂ ਇੱਦਾਂ ਹੀ ਆ। ਗਰਮੀ ਬਹੁਤ ਵੱਧ ਗਈ ਆ ਇੱਥੇ। ਹਜੇ ਆਪਾਂ ਲੰਗਰ ਵੀ ਖਾਣ ਜਾਣਾ ਹੈ। ਇੱਧਰ ਦੇਖੋ ਪੂਰਾ ਥੱਲੇ ਵੀ ਬਹੁਤ ਦੂਰ ਤੱਕ ਉਹ ਸਾਫ਼ ਹੀ ਆ ਪੂਰੀ। ਇੱਧਰ ਚਾਹ ਦਾ ਲੰਗਰ ਚੱਲਦਾ ਪਿਆ। ਇੱਧਰ ਕੋਈ ਇੱਟਾਂ ਦੀ ਸਫਾਈ ਸੇਵਾ ਚੱਲਦੀ ਪਈ ਆ, ਪਤਾ ਨਹੀਂ ਕਾਹਦੀ। ਲੋਕੀ ਆਪ ਹੀ ਆ ਕੇ ਸੇਵਾ ਕਰਦੇ ਪਏ ਆ। ਇੱਥੇ ਪਹਿਲਾਂ ਤਾਂ ਬਹੁਤ ਰਸ਼ ਸੀਗਾ, ਬਹੁਤ ਲੋਕੀ ਲੱਗੇ ਸੀਗੇ ਲੁਹਾਂਡੇ ਚੱਕ ਚੱਕ ਕੇ। ਆਇਓ ਲੰਗਰ ਹਾਲ ਚੱਲਦੇ ਆ, ਉਹ ਸਾਹਮਣੇ ਲੰਗਰ ਹਾਲ ਆ। ਚਲੋ ਲੰਗਰ ਛਕਣ ਚੱਲਦੇ ਆ। ਆ ਬਾਹਰੋਂ ਮੇਰੇ ਖਿਆਲ ਨਾਲ ਬਰਤਨ ਬਾਹਰੋਂ ਦੇ ਦਿੰਦੇ ਆ। ਆ ਇੱਥੋਂ ਮਿਲਦੇ ਪਏ ਬਰਤਨ, ਇੱਥੋਂ ਬਾਹਰੋਂ ਦੀ ਮਿਲ ਜਾਣੇ ਬਰਤਨ, ਇੱਥੋਂ ਲੈ ਕੇ ਅੰਦਰ ਚੱਲਦੇ ਆ। ਬਰਤਨ ਉੱਧਰ ਅਚਾਰ ਦਿੰਦੇ ਆ, ਜੇ ਅਚਾਰ ਲੈਣਾ ਤੇ ਅਚਾਰ ਵੀ ਮਿਲ ਜਾਂਦਾ ਵਾ। ਆਹ ਕਿੱਥੇ ਬੈਠੇ ਆ? ਇੱਥੇ ਥੋੜ੍ਹੀ ਪਾਣੀ, ਥੋੜ੍ਹੀ ਭਾਈ, ਥੋੜ੍ਹੇ ਭਾਈ।
ਹੈਲੋ ਗਾਈਸ, ਕਹਿੰਦਾ ਆ ਇੱਧਰ ਬਰਤਨਾਂ ਦੀ ਸੇਵਾ ਚੱਲਦੀ ਪਈ ਆ, ਸਾਫ਼ ਸਫਾਈ ਹੁੰਦੀ ਪਈ ਆ, ਬਰਤਨ ਧੋਤੇ ਜਾਂਦੇ ਆ। ਹਾਂਜੀ ਆਏ ਆਏ ਭਾਈ, ਕੀ ਹਾਲ ਆ ਭਾਜੀ? ਠੀਕ ਆ ਜੀ।
ਵਧੀਆ ਹੀ ਵਧੀਆ।
ਕਿੱਥੋਂ ਆਏ ਭਾਜੀ?
ਨਹੀਂ ਭਾਈ, ਇੱਥੇ ਦੇ ਖੀਵੇ ਦੇ ਆਈ, ਖੀਵੇ ਦੇ ਭਾਈ, ਲਾਗੇ ਹੀ ਸਾਡਾ ਪਿੰਡ।
ਹਾਂਜੀ, ਅੱਛਾ ਲੱਗ ਗਈ ਆ। ਤੁਸੀਂ ਤਾਂ ਹਰ ਸੰਡੇ ਆ ਜਾਂਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਪੜ੍ਹਦੇ ਆ ਮੈਂ ਕਿਹਾ?
ਨਹੀਂ ਨਹੀਂ ਭਾਈ, ਹਟ ਗਏ ਮੈਂ ਕਿਹਾ, ਹਟ ਗਏ, ਹਟ ਗਏ ਭਾਈ।
ਕਿੱਦਾਂ? ਅੱਛਾ ਹਟ ਗਏ ਆ, ਮੈਂ ਕਿਹਾ ਪੜ੍ਹਦੇ ਆ ਸ਼ਾਇਦ। ਵਾਹ ਵਧੀਆ ਭਾਈ, ਤੁਸੀਂ ਸੁਣਾਓ ਕਿੱਦਾਂ, ਠੀਕ ਹੋ?
ਵਲੌਗ ਬਣਾਉਂਦੇ ਵਲੌਗ।
ਬਸ ਹਾਂਜੀ ਭਾਜੀ, ਹਾਂਜੀ। ਕੀ ਹਾਲ ਆ ਭਾਜੀ, ਠੀਕ ਹੋ?
ਚੈਨਲ ਚੂਨਲ ਭਾਜੀ
ਚੈਨਲ ਭਾਜੀ virjaspal ਸਰਚ ਕਰ ਲਓ, ਦਿਖਾ ਦਿੰਦਾ ਤੁਹਾਨੂੰ YouTube ਤੇ ਦੇਖ ਲਿਓ।
ਆਪਣਾ ਵੀ ਭਾਜੀ ਹੈਗਾ YouTube ਤੇ। ਅਸੀਂ ਕਿਹਾ ਮੋਨੋਟਾਈਜ਼ਰ ਕਰਾ ਲਈਏ, ਕਰਾ ਦਿੱਤਾ
ਅੱਛਾ ਅੱਛਾ
ਭਾਈ ਸਾਡਾ ਹੀ ਦਿਖਾ ਦੇ ਯਾਰ, ਸਾਡਾ ਮਾੜਾ ਜਿਹਾ ਬਲੌਗ ਵੀ ਚੜਨ ਲੱਗ।
ਭਾਈ। ਕਿੱਦਾਂ ਆਉਂਦਾ ਕੁਛ ਕਿ ਨਹੀਂ?
ਭਾਜੀ ਮੈਂ ਸ਼ੁਰੂ ਕੀਤਾ ਹਾਲੇ।
ਤੂੰ ਵੀ ਕੀਤਾ, ਅਸੀਂ ਵੀ ਕੀਤਾ ਸੀ ਭਾਜੀ।
ਹਾਂਜੀ ਹਾਂਜੀ। ਅੱਛਾ ਯਾਰ ਸਹੀ ਆ। ਤੁਸੀਂ ਕਾਹਦੀਆਂ ਵੀਡੀਓਜ਼ ਬਣਾਉਂਦੇ ਆ?
ਅਸੀਂ ਭਾਈ ਟਰੈਕਟਰਾਂ ਦੀਆਂ ਬਾਲੀਆਂ।
ਅੱਛਾ ਠੀਕ ਹੈ ਠੀਕ ਹੈ। ਸ਼ਾਰਟਸ ਬਣਾਉਂਦੇ ਜਾਂ?
ਨਹੀਂ ਨਹੀਂ, ਵੀਡੀਓ ਹੀ ਭਾਜੀ, ਵਲੌਗ ਹੀ ਬਣਾਉਂਦੇ ਭਾਜੀ।
ਅੱਛਾ ਫੁੱਲ ਵੀਡੀਓਜ਼।
ਅਸੀਂ ਆਈਦਾ ਇੱਥੇ ਉਦਾਂ ਭਾਈ ਐਟਮ ਜੀ ਕਰਾਈ ਜਾਈਦੀ ਆ।
ਚਲੋ ਵਧੀਆ ਭਾਜੀ, ਵਧੀਆ, ਸਹੀ ਆ।
ਆਹ ਮੁੰਡਾ ਵੂਫਰ ਲਾਉਂਦਾ ਆ ਭਾਜੀ, ਜੇ ਕਿਸੇ ਨੇ ਲਵਾਉਣੇ ਹੋਵੇ ਡੈਕ ਜਾਂ ਕੋਈ ਵੀ ਆਇਆ ਭਾਜੀ।
ਹਾਂਜੀ ਅੱਛਾ ਆਹ ਭਾਜੀ ਲਾਉਂਦੇ ਆ।
ਹਾਂਜੀ, ਅਮਨ ਭਾਜੀ ਆ ਜੀ।
ਕੀ ਨਾਂ ਭਾਜੀ ਆਪਣਾ?
ਕਿੱਦਾਂ?
ਅਮਨ ਨਾਮ ਹੈ ਆਪਣਾ।
ਆਮਦੀਪ ਸਿੰਘ।
ਅੱਛਾ ਅੱਛਾ, ਤੁਸੀਂ ਕੰਮ ਕਰਦੇ ਇਹਦਾ?
ਹਾਂਜੀ, ਕੰਮ
ਜੀ ਚਲੋ ਸਹੀ ਆ। ਪਿੰਡ ਜੀ ਕਿੱਥੇ ਰਹਿੰਦੇ, ਕਿੱਥੇ ਜੀ?
ਦੁਕਾਨ ਆ ਭਾਜੀ,
ਹਾਂਜੀ ਅੱਛਾ ਘਰੋਂ ਹੀ ਕਰਦੇ ਆ, ਸ਼ੌਂਕ ਨਾਲ ਹੀ।
ਘਰੇ ਹੀ ਕਰਦੇ ਆ।
ਅੱਛਾ ਅੱਛਾ, ਚਲੋ ਠੀਕ ਆ, ਚਲੋ ਵਧੀਆ। ਸਾਰਿਆਂ ਨੇ ਚੈਨਲ ਬਣਾਇਆ ਇਕੱਠੇ ਕਿ ਅਲੱਗ ਅਲੱਗ ਬਣਾਇਆ?
ਇਕੱਠਾ ਹੀ ਆ ਚੈਨਲ ਹੀ।
ਅੱਛਾ ਇਕੱਠਾ ਹੀ ਆ, ਇਕੱਠੇ ਬਣਾਉਂਦੇ ਆ। ਚਲੋ ਵਧੀਆ, ਸਹੀ ਆ ਫਿਰ ਤਾਂ। ਇੱਕੋ ਬੰਦਾ ਆਪਰੇਟ ਕਰਦਾ ਹੈ।
ਸਾਰੇ ਹੀ ਕਰਦੇ ਆ, ਜਿਹਦਾ ਜੀ ਕਰੇ ਪਾ ਦਿੰਦਾ ਆ।
ਅੱਛਾ ਹਾਂ ਚਲੋ ਸਹੀ ਆ। ਚਲੋ ਠੀਕ ਹੈ ਜੀ, ਓਕੇ।
ਚੱਕਰ ਤੇ ਵੇਖਦੇ ਜੀ, ਠੀਕ ਆ ਜੀ, ਦੇਖਾਂਗੇ ਵਲੌਗ ਭਾਜੀ।
ਚੰਗਾ ਬਾਈ, ਓਕੇ ਜੀ, ਠੀਕ ਹੈ ਜੀ, ਓਕੇ ਜੀ। ਚੰਗਾ ਭਾਈ ਜੀ, ਚੰਗਾ ਜੀ, ਚੰਗਾ ਜੀ। ਆਹ ਗੁਰਦੁਆਰਾ ਸਾਹਿਬ ਦਾ ਫਰੰਟ ਹੈ ਬਿਲਕੁਲ, ਇਹ ਨਾ ਇੱਧਰੋਂ ਦੀ ਐਂਟਰੀ ਆ ਜੇ ਆਪਾਂ ਸਾਹਮਣੇ ਦੇਖੀਦਾ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਆ ਦੇਖੋ।